ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ, ਪਿੰਡ ਪੱਖੋਕੇ, ਜਿੱਥੇ ਕਿ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਦਾ। ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਬਾਬਾ ਜੀ ਨਾਲ ਗੱਲਬਾਤ ਕਰਕੇ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਇਤਿਹਾਸ ਹੈ ਇਸ ਗੁਰਦੁਆਰੇ?
ਸਾਧ ਸੰਗਤ ਜੀ, ਇਹ ਇਤਿਹਾਸ ਇੱਥੋਂ ਦਾ ਵਾ, ਜਿਹੜੇ ਗੁਰੂ ਨਾਨਕ ਦੇਵ ਦੇ ਸਹੁਰਾ ਸਾਹਿਬ ਸੀ ਨਾ, ਉਹ ਮੂਲਚੰਦ ਖੱਤਰੀ, ਉਸ ਸਮੇਂ ਪੁਰਾਤਨ ਇੱਥੇ ਪਟਵਾਰੀ ਲੱਗੇ। ਉਹਨਾਂ ਦੀ ਬੇਟੀ ਸੀ ਮਾਤਾ ਸੁਲੱਖਣੀ ਜੀ, ਜਿਹੜੀ ਗੁਰੂ ਨਾਨਕ ਦੇਵ ਜੀ ਧਰਮ ਪਤਨੀ, ਉਹ ਬਟਾਲੇ ਸ਼ਹਿਰ ਤੋਂ, ਮਤਲਬ ਉਹਨਾਂ ਦੀ ਬਰਾਤ ਆਈ ਸੁਲਤਾਨਪੁਰ ਲੋਧੀ ਤੋਂ, ਗੁਰੂ ਨਾਨਕ ਦੇਵ ਜੀ ਵਿਆਹੁਣ ਵਾਸਤੇ ਆਏ ਆ ਤੇ ਸੁਲਤਾਨਪੁਰ ਲੋਧੀ ਚਲੇ ਗਏ। ਇਸ ਸਥਾਨ ਤੇ ਵੱਡੇ ਹੋਏ ਆ ਬਾਬਾ ਸ੍ਰੀ ਚੰਦ ਜੀ। ਇੱਥੇ ਜਿੱਥੇ ਮੰਦਿਰ ਬਣਿਆ, ਇੱਥੇ ਇਹਨਾਂ ਲੰਮੀ ਬਾਂਹ ਕਰਕੇ ਆਪਣੇ ਭਤੀਜੇ ਧਰਮਚੰਦ ਨੂੰ ਉਸ ਸਮੇਂ ਲਾਇਆ, ਜੋ ਡੇਰਾ ਬਾਬਾ ਨਾਨਕ ਬੇਦੀ ਪਰਿਵਾਰ ਚੱਲਦਾ ਰਿਹਾ। ਇਹ ਇਤਿਹਾਸ ਇੱਥੋਂ ਦਾ। ਬਾਬਾ ਲਖਮੀ ਚੰਦ ਜੀ ਸੱਚਖੰਡ ਨੂੰ ਸ਼ਿਕਾਰ ਖੇਡ ਕੇ ਤੇ ਸਿੱਧੇ ਸੱਚਖੰਡ ਨੂੰ ਚਲੇ ਗਏ। ਤੇ ਉਸ ਸਮੇਂ ਫਿਰ ਇਹਨਾਂ ਦਾ ਬੇਟਾ ਵੀ ਨਾਲ ਸੀ ਤੇ ਬਾਬਾ ਜੀ ਨੇ ਆਪਣੇ ਨੇਤਰ ਖੋਲ੍ਹੇ ਵੀ ਭਾਈ ਸਾਹਿਬ ਤੇ ਚਲੇ ਗਏ ਆ ਸੱਚਖੰਡ ਨੂੰ ਲੇਖਾ ਦੇਣ। ਇਹਨਾਂ ਫਿਰ ਉਹ ਬੇਟੇ ਨੂੰ ਲਾਹਿਆ ਵਾ, ਲਾਹ ਕੇ ਤੇ ਫਿਰ ਉਹਨੂੰ ਪਾਲਣਾ ਪੋਸ਼ਣਾ ਕੀਤੀ ਆ ਤੇ ਫਿਰ ਉਹਨਾਂ ਦੇ ਵਿੱਚੋਂ ਬੇਦੀ ਪਰਿਵਾਰ ਡੇਰਾ ਬਾਬਾ ਨਾਨਕ ਚੱਲਣ ਦੇ ਇਤਿਹਾਸ ਇੱਥੋਂ ਦੇ।
ਤੇ ਬਾਬਾ ਜੀ, ਇਸ ਗੁਰਦੁਆਰੇ ਦੇ ਜਿਹੜਾ ਮਤਲਬ ਇਤਿਹਾਸ ਹੈ, ਬੁਖਾਰ ਨਾਲ ਜਿਹੜਾ ਇਤਿਹਾਸ ਹੈ, ਵੀ ਲੋਕਾਂ ਦੀ ਜਿਹੜੀ ਮਤਲਬ ਬੁਖਾਰ ਰਹਿੰਦੇ, ਉਹ ਕੀ ਬਖਸ਼ ਬਾਬਾ ਜੀ?
ਇੱਥੇ ਚੌਥਾ ਬੁਖਾਰ ਬਾਬਾ ਸ੍ਰੀ ਚੰਦ ਜੀ ਨੇ ਉਸ ਸਮੇਂ ਬੱਧਾ ਸੀ, ਜਿਹੜੇ 4 ਦਿਨ ਬਾਅਦ ਨਾ ਸਰੀਰ ਛੱਡ ਜਾਂਦੇ ਤੇ ਫਿਰ ਸੰਗਤਾਂ ਆਣ ਕੇ ਬਾਬਾ ਜੀ ਨੂੰ ਨਮਸਕਾਰ ਕਰਦੀਆਂ ਸੀ ਤੇ ਬਾਬਾ ਸ੍ਰੀ ਚੰਦ ਕਹਿਣ ਲੱਗੇ ਕਿ ਤੁਸੀਂ ਉਦਾਸ ਭਰੇ ਹੋ, ਕੀ ਗੱਲ ਹੈ, ਤੁਹਾਡੇ ਚਿਹਰਿਆਂ ਤੇ ਰੌਣਕ ਨਹੀਂ। ਉਹ ਆਂਹਦੇ, ਬਾਬਾ ਜੀ, ਸਾਨੂੰ ਇੱਕ ਬੁਖਾਰ ਚੜ੍ਹਦਾ ਪਰਿਵਾਰ ਨੂੰ, ਉਹ ਚੌਥੇ ਦਿਨ ਸਰੀਰ ਛੱਡ ਜਾਂਦੇ ਨੇ ਤੇ ਇਸ ਕਰਕੇ ਫਿਰ ਅਸੀਂ ਨਿੰਮੋਝਾਣੇ। ਫਿਰ ਬਾਬਾ ਸ੍ਰੀ ਚੰਦ ਨੇ ਉਹ ਥੰਮ੍ਹ ਸਾਹਿਬ ਆ, ਉਹਦੇ ਨਾਲ ਬੁਖਾਰ ਬੱਧਾ ਵਾ। ਆਂਹਦੇ, ਭਗਤਾ, ਅੱਜ ਤੋਂ ਬਾਅਦ ਕਿਸੇ ਨੂੰ ਤੰਗੀ ਨਹੀਂ ਦੇਣੀ। ਇਹਨਾਂ ਦੇ ਹੱਥਾਂ ਦੀ ਇਹ ਟਾਹਲੀ ਆ ਜਿਹੜੀ ਬਾਬਾ ਜੀ ਦੀ, ਉਹ ਦਾਤਣ ਕਾਇਮ ਕਰਕੇ ਇਹਦੇ ਨਾਲ ਬੁਖਾਰ ਬੱਧਾ ਵਾ। ਅੱਜ ਵੀ ਲੋਕਾਂ ਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਹੁੰਦੀਆਂ।
ਬਾਬਾ ਜੀ, ਜਿਨ੍ਹਾਂ ਦੇ ਫਿਰ ਬੁਖਾਰ ਜਿਹੜਾ ਮਤਲਬ ਉਤਰ ਜਾਂਦਾ ਜਾਂ ਜਿਹੜੇ ਮੰਨਤਾਂ ਕਰਦੇ ਨੇ, ਕੀ ਮਤਲਬ ਮੰਨਤ ਕੈਸੀ ਹੈ?
ਬਾਬਾ ਜੀ, ਉਹ ਇੱਦਾਂ ਵਾ ਵੀ ਇੱਥੇ ਮਿੱਠੀਆਂ ਰੋਟੀਆਂ ਚੜ੍ਹਦੀਆਂ ਦੇਸੀ ਘਿਓ ਦੀਆਂ, ਜਿੱਦਾਂ ਮੰਨੀ ਜਵਾਰ ਦੀ ਮੋਟੀ ਮੰਨੀ ਹੁੰਦੀ ਹੈ, ਪਹਿਲਾਂ ਪੁਰਾਤਨ ਬੀਬੀਆਂ ਪਕਾਉਂਦੀਆਂ ਹੁੰਦੀਆਂ ਸੀ, ਉਹ ਗੁੜ ਪਾ ਲਓ, ਖੰਡ ਪਾ ਲਓ, ਦੋ ਪ੍ਰਸ਼ਾਦੇ ਬਣਾ ਲਓ, ਪੰਜ ਬਣਾ ਲਓ, 11 ਬਣਾ ਲਓ, ਜਿੰਨੀ ਕਿਸੇ ਦੀ ਸ਼ਰਧਾ। ਤੇ ਉਹ ਫਿਰ ਇੱਥੇ ਆਣ ਕੇ ਮਿੱਠੀਆਂ ਰੋਟੀਆਂ ਜਿਹੜੀਆਂ ਚੜ੍ਹਦੀਆਂ ਨੇ, ਆਪਾਂ ਅਰਦਾਸ ਬੇਨਤੀ ਕਰਨੇ ਆਂ ਤੇ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ।
ਕਿੰਨੀ ਵਾਰੀ ਬਾਬਾ ਜੀ ਇੱਥੇ ਆਉਣਾ ਪੈਂਦਾ ਤੇ ਕੀ
ਆਉਣਾ ਇੱਕੋ ਵਾਰੀ ਆਉਣਾ ਪੈਂਦਾ ਵਾ। ਜੇ ਨਹੀਂ ਮਤਲਬ ਦੂਰੋਂ ਆਇਆ ਜਾਂਦਾ ਤੇ ਤੁਸੀਂ ਸਮੇਂ ਮੁਤਾਬਕ ਬਾਬਾ ਸ੍ਰੀ ਚੰਦ ਦਾ ਨਾਂ ਲੈ ਕੇ ਤੇ ਉੱਥੇ ਆਪਣੇ ਨਗਰ ਦੇ ਵਿੱਚ ਹੀ ਜਾਨਵਰਾਂ ਨੂੰ ਤੁਸੀਂ ਜਿਹੜੇ ਮਿੱਠੇ ਪ੍ਰਸ਼ਾਦੇ ਅਰਦਾਸ ਕੀਤੀ ਆ, ਉਹ ਤੁਸੀਂ ਪਾ ਸਕਦੇ। ਕਿਉਂਕਿ ਜੇ ਅੱਜ ਕੱਲ੍ਹ ਉਹ ਆਪਣੇ ਘਰਾਂ 'ਚ ਤੁਸੀਂ ਪ੍ਰਸ਼ਾਦੇ ਦਓਗੇ ਤੇ ਉਹ ਅੱਜ ਪਰਿਵਾਰ ਆਪਣੇ ਵੀ ਕਹਿੰਦੇ ਵੀ ਪਤਾ ਨਹੀਂ ਕੀ ਜਾਦੂ ਟੂਣਾ ਕੀਤਾ ਵਾ, ਉਹਦੇ ਨਾਲ ਕਿਸੇ ਨੂੰ ਨਾ ਦਿਓ। ਜੇ ਗਊ ਪੇਰਾ ਦੇਈਦਾ ਵਾ ਕਿਸੇ ਗਾਈ ਨੂੰ, ਅੱਜ ਕੱਲ੍ਹ ਕੁਛ ਹੋ ਜੇ, ਕਹਿਣਾ ਫਲਾਣਾ ਕੁਛ ਦੇ ਗਿਆ, ਉਹਦੇ ਨਾਲੋਂ ਬਿਹਤਰ ਆ ਵੀ ਮਾਲਕ ਦਾ ਨਾਂ ਲੈ ਕੇ ਤੇ ਜਾਨਵਰਾਂ ਨੂੰ ਤੁਸੀਂ ਛੋਟੇ ਛੋਟੇ ਪੀਸ ਕਰਕੇ ਪਾ ਦਿਓ, ਲਾਗੇ ਜਲ ਥਾਲੀ 'ਚ ਪਾ ਦਿਓ, ਕੌਲੀ 'ਚ ਪਾ ਦਿਓ, ਮਹਾਰਾਜ ਕਿਰਪਾ, ਉਹ ਖੁਸ਼ ਹੁੰਦੇ।
ਤੇ ਇਹ ਬਾਬਾ ਜੀ ਟਾਈਫਾਇਡ ਜਾਂ ਨਾਰਮਲ ਬੁਖਾਰ ਦੋਵਾਂ ਦੇ ਲਈ ਹੁੰਦਾ?
ਇਹ ਵੀ ਜਿਹਨੂੰ 1 ਮਹੀਨਾ ਜਾਂ 2 ਮਹੀਨੇ ਨਿੱਕਾ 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 ਨਹੀਂ ਹਟਦਾ, ਉਹ ਇੱਥੇ ਆਣ ਕੇ ਬਾਬਾ ਜੀ ਦੀ ਅਰਦਾਸ ਕਰਾਉਣ ਤੇ ਉਹਨਾਂ ਦਾ ਸਾਰਾ ਕੁਛ ਜਿਹੜਾ ਬਿਲਕੁਲ ਕਲੀਅਰ ਹੋ ਜਾਂਦਾ।
ਜਿਵੇਂ ਛੋਟੇ ਛੋਟੇ ਬੱਚੇ ਵੀ ਜਾਂ ਹੋਰ ਵੀ ਮਤਲਬ ਕਈ ਬਜ਼ੁਰਗ।
ਕੋਈ ਵੀ ਭਰਾ, ਹੁਣ ਸਾਡੇ ਕੋਲ ਕਿਸੇ ਵੇਲੇ ਕਈਆਂ ਦੀਆਂ ਮੱਝਾਂ ਬਿਮਾਰ ਹੋ ਜਾਂਦੀਆਂ, ਦੁੱਧ ਨਹੀਂ ਦਿੰਦੀਆਂ, ਆਂਹਦੇ ਬਾਬਾ ਜੀ ਐਦਾਂ ਬੁਖਾਰ ਬੜਾ ਚੜ੍ਹਦਾ। ਉਹਨਾਂ ਨੂੰ ਆਪਾਂ ਕਹੀਦਾ ਵੀ ਤੁਸੀਂ ਪੇਰਾ ਲੈ ਆਵੋ ਤੇ ਬਾਬਾ ਜੀ ਦੀ ਧੂਣੇ ਦੀ ਰਾਖ ਵਿੱਚ ਪਾ ਕੇ ਉਹ ਦੇਈ ਦੀ ਆ, ਇੱਕੋ ਪੇਰਾ ਦੇਣ ਦੇ ਨਾਲ ਉਹਨਾਂ ਦੀ ਮੱਝ ਗਊ ਜਿਹੜੇ ਜੋ ਵੀ ਠੀਕ ਹੋ ਜਾਂਦੇ ਆ। ਤੇ ਆਪਾਂ ਜਿੰਨੀ ਸੰਗਤਾਂ, ਬੱਚਾ ਵਾ, ਬਜ਼ੁਰਗ ਆ ਜਿਹੜੇ ਨੇ, ਤੇ ਜੇ ਮਹਾਰਾਜ ਦੀ ਕਿਰਪਾ ਹੋ ਜੇ, ਅਸੀਂ ਪ੍ਰਸ਼ਾਦ ਦੇਣਾ ਵਾ, ਅਰਦਾਸ ਕਰਨੀ ਆ, ਉਹਨਾਂ ਦੀਆਂ ਮਨ ਦੀਆਂ ਭਾਵਨਾ ਜਿਹੜੀਆਂ ਪੂਰੀ, ਵਿਸ਼ਵਾਸ ਰੱਖਣਾ ਪੈਂਦਾ।
ਨਹੀਂ, ਜਿਵੇਂ ਬਾਬਾ ਜੀ ਗੱਲ ਕੀਤੀ ਵੀ ਦੂਰ ਨੇੜੇ ਸੰਗਤਾਂ ਨਹੀਂ ਕਿਸ ਟਾਈਮ ਪਹੁੰਚ ਸਕਦੀਆਂ।
ਜੀ।
ਦੂਰੋਂ ਮਤਲਬ ਆਪਣੀ ਮੰਨਤਾ ਜਿਹੜੀ ਉੱਥੋਂ ਹੀ ਬੈਠੇ ਜਿਹੜੀ ਮੰਨ ਸਕਦੇ ਨੇ।
ਹਾਂਜੀ।
ਉਸ ਤੋਂ ਬਾਅਦ 'ਚ ਜਿਹੜਾ ਮਤਲਬ ਕਦੇ ਵੀ ਜਦੋਂ ਇੱਧਰ ਨੂੰ ਆਉਣ ਤਾਂ
ਆ ਸਕਦੇ ਖੁਸ਼ੀ ਨਾਲ, ਕੋਈ ਪਾਬੰਦੀ ਨਹੀਂ, ਕੋਈ ਵਾਰ ਨਹੀਂ। ਵੀ ਆਪਾਂ ਬਾਬਾ ਸ੍ਰੀ ਚੰਦ ਦੇ ਚਰਨਾਂ 'ਚ ਅਰਦਾਸ ਕਰਨੀ, ਜ਼ਿਆਦਾ ਚਿਰ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਉਹਨਾਂ ਨੂੰ ਜਲ ਵੀ ਇੱਥੋਂ ਦਿੰਦੇ ਆ, ਜਿਹੜਾ ਅੰਮ੍ਰਿਤ ਪਾਠ ਦਾ ਹੁੰਦਾ ਵਾ, ਉਹ ਜਲ ਦੇ ਦਈਦਾ ਵਾ ਵੀ ਬੋਤਲ ਲੈ ਆਓ। ਜੇ ਨਹੀਂ ਬੋਤਲ ਕਿਸੇ ਕੋਲ ਹੁੰਦੀ, ਛੋਟੇ ਛੋਟੇ ਆਪਾਂ ਲਿਫਾਫੇ ਰੱਖੇ, ਉਹਨਾਂ 'ਚ ਅੰਮ੍ਰਿਤ ਪਾ ਦਈਦਾ ਵਾ, ਉਹ ਦੇਈਦਾ ਵੀ ਇਹਨਾਂ ਦਾ ਇਸ਼ਨਾਨ ਕਰਾ ਦਿਓ, ਸਭ ਮਨੋਕਾਮਨਾ ਪੂਰੀਆਂ ਹੁੰਦੀਆਂ।
ਕਿੱਥੇ ਬਾਬਾ ਜੀ ਇਹ ਸਥਾਨ ਪੈਂਦਾ, ਕਿਹੜੇ ਮਤਲਬ ਜ਼ਿਲ੍ਹੇ 'ਚ ਤੇ ਕਿੱਥੇ ਮਤਲਬ?
ਇਹ ਗੁਰਦਾਸਪੁਰ ਜ਼ਿਲ੍ਹੇ 'ਚ ਪੈਂਦਾ, ਡੇਰਾ ਬਾਬਾ ਨਾਨਕ ਸਾਡੇ ਤੋਂ ਅੱਧਾ ਕਿਲੋਮੀਟਰ ਆ, ਜਿੱਥੇ ਚੋਲਾ ਸਾਹਿਬ ਗੁਰਦੁਆਰਾ। ਇਹ ਹਾਈਵੇ ਹੁਣ ਮੋਦੀ ਸਰਕਾਰ ਵੱਲੋਂ ਨਿਕਲਿਆ, ਜਿਹੜਾ ਪਾਕਿਸਤਾਨ ਨੂੰ ਕਰਤਾਰਪੁਰ ਸਾਹਿਬ ਲਾਂਘਾ ਹੈ। ਇਹ ਸੰਧੂ ਸਾਹਿਬ ਦੀ ਦੇਣ ਆ, ਜਿਨ੍ਹਾਂ ਨੇ ਉਪਰਾਲਾ ਕਰਕੇ ਪਾਕਿਸਤਾਨ ਵਾਲਿਆਂ ਨਾਲ ਉੱਧਰੋਂ ਉੱਧਰ ਹੀ ਉਪਰਾਲਾ ਕਰਕੇ ਇਹ ਰਸਤਾ ਖੋਲ੍ਹਿਆ। ਅੱਜ ਉੱਥੇ ਰੌਣਕਾਂ ਲੱਗੀਆਂ ਨੇ ਤੇ ਬਹੁਤ ਵਧੀਆ ਇਹ ਕੋਰੀਡੋਰ ਬਣਿਆ ਵਾ। ਇਹਦੇ ਤੋਂ ਅੱਧਾ ਕਿਲੋਮੀਟਰ ਪਰਲੇ ਪਾਸੇ ਸ਼ਹਿਰ ਦੇ ਨਾਲ ਆ ਚੋਲਾ ਸਾਹਿਬ ਗੁਰਦੁਆਰਾ। ਉਸੇ ਰੋਡ ਤੋਂ ਚੜ੍ਹਦੇ ਬੰਦੇ ਨੂੰ ਅੱਧੇ ਕਿਲੋਮੀਟਰ ਦੇ ਉੱਤੇ ਇਹ ਪਿੰਡ ਪੱਖੋਕੇ ਟਾਹਲੀ ਸਾਹਿਬ, ਜਿੱਥੇ ਬਾਬਾ ਸ੍ਰੀ ਚੰਦ ਨੇ ਜਾਪ ਕੀਤਾ, ਬੰਦਗੀ ਕੀਤੀ, ਇਹ ਟਾਹਲੀ ਉਹਨਾਂ ਦੇ ਹੱਥਾਂ ਦੀ ਸੋਭਤ ਹੈ।
ਬਾਬਾ ਜੀ, ਕੋਈ ਦਿਨ ਵਾਰ ਜਾਂ ਕਿਸੇ ਦਿਨ ਵੀ ਮਤਲਬ?
ਕੋਈ ਦਿਨ ਵਾਰ, ਕੋਈ ਪਾਬੰਦੀ ਨਹੀਂ, ਜਦੋਂ ਮਰਜ਼ੀ ਕੋਈ ਆ ਸਕਦਾ। ਆਪਾਂ ਖੁੱਲ੍ਹਾ ਦਰਬਾਰ ਆ, ਭੋਜਨ ਪਾਣੀ ਹਰ ਇੱਕ ਚੀਜ਼ ਸੰਗਤ ਨੂੰ ਦਾਂਗੇ, ਰਾਤ ਰਹਿਣ ਵਾਸਤੇ ਵੀ ਮਕਾਨ ਬਣੇ ਨੇ। ਖੁਦ ਅਸੀਂ ਮੁੱਖ ਸੇਵਾਦਾਰ ਆ, ਇੱਥੇ ਸੇਵਾ ਕਰਦੇ, ਜਿੰਨੀਆਂ ਸੰਗਤਾਂ ਵੀ ਆਉਂਦੀਆਂ ਨੇ। ਚੋਲੇ ਸਾਹਿਬ ਦਾ ਮੇਲਾ ਹੁੰਦਾ 1 ਮਾਰਚ ਤੋਂ ਲੈ ਕੇ 20 ਮਾਰਚ ਤੱਕ, ਲੰਗਰ ਬਹੁਤ ਚੱਲਦੇ ਨੇ, ਸੰਗਤਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਸੇਵਾ ਕਰਦੇ।
ਮਤਲਬ ਕਿਸੇ ਵੀ ਕਿਸਮ ਦਾ ਲਾਲਚ, ਸੰਗਤ ਆਪਣੀ ਮਨੋਕਾਮਨਾ ਜਿਹੜਾ।
ਹਾਂਜੀ, ਆਪੋ ਮਨ, ਕੋਈ ਅਸੀਂ ਇਹ ਨਹੀਂ ਦਸਵੰਧ ਲੈਂਦੇ ਵੀ ਸਾਨੂੰ 1000 ਰੁਪਇਆ ਦਿਓ, 500 ਦਿਓ, 2000 ਦਿਓ, 20,000 ਦਿਓ। ਨਾ, ਆਪਣੀ ਸ਼ਰਧਾ ਨਾਲ ਭਾਵੇਂ ਕੋਈ ਪੈਸਾ ਵੀ ਨਾ ਦਿਓ, ਆਪਾਂ ਅਰਦਾਸ ਕਰਨੀ ਆ ਮਹਾਰਾਜ ਦੇ ਚਰਨਾਂ, ਕੋਈ ਲਾਲਚ ਨਹੀਂ।
ਸੋ ਇਹ ਸਨ ਬਾਬਾ ਜੀ, ਜਿਨ੍ਹਾਂ ਨੇ ਜਿਹੜਾ ਬਾਬਾ ਨਾਨਕ ਦੇ ਗੁਰਦੁਆਰਾ ਪੱਖੋਕੇ ਦਾ ਜਿਹੜਾ ਬਾਬਾ ਧੰਨ ਧੰਨ ਬਾਬਾ ਸ਼੍ਰੀ ਚੰਦ ਦੇ ਗੁਰਦੁਆਰੇ ਦੇ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਵਾਇਆ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀ।